ਹੀ ਸਤਿਕਾਰਯੋਗ ਸ਼੍ਰੀ ਮਨੀਸ਼ ਧੀਰੀ ਜ਼ਿਲ੍ਹਾ ਪ੍ਰਧਾਨ ਔਰ ਉਹਨਾਂ ਦੇ ਨਾਲ ਸ਼੍ਰੀ ਪਵਨ ਗਿੱਲ ਜੀ ਚੇਅਰਮੈਨ, ਅਲਮਸਦਾਤਾ ਲਾਲ ਬਾਦਸ਼ਾਹ ਜੀ ਵਾਈਸ ਪ੍ਰਧਾਨ ਨਗਰ ਕੌਂਸਲਰ ਨਕੋਦਰ ਔਰ ਉਹਨਾਂ ਦੇ ਨਾਲ ਇਸ ਨਗਰ ਦੀਆਂ ਬਹੁਤ ਸਾਰੀਆਂ ਉੱਚ ਹਸਤੀਆਂ, ਸਨੀ ਸੋਂਦੀ ਜੀ, ਪ੍ਰਿੰਸ ਗਿੱਲ ਸਾਹਿਬ, ਬਹੁਤ ਸਤਿਕਾਰਯੋਗ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਕਹਿ ਲਓ ਕਿ ਨਕੋਦਰ ਵਿੱਚ ਲੱਗੀਆਂ ਨੇ ਰੌਣਕਾਂ। ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੱਜ ਨਕੋਦਰ ਵਿਖੇ ਇੱਕ ਭਵਿਆ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਆ, ਸ਼ਹਿਰ ਵੱਲੋਂ ਕੀਤਾ ਗਿਆ ਆ। ਮੇਰੇ ਨਾਲ ਨੇ ਅ, ਅੱਜ ਜਿਹੜੇ ਸ- ਸਫਾਈ ਕਰਮਚਾਰੀ ਯੂਨੀਅਨ ਵੱਲੋਂ ਵੀ ਲੰਗਰ ਦਾ ਪ੍ਰਬੰਧ ਕੀਤਾ ਗਿਆ ਆ। ਅੱਜ ਮੈਂ ਉਸ ਸਟੇਜ ਤੇ ਖੜਾ ਜਿੱਥੇ ਅੱਜ ਸਫਾਈ ਯੂਨੀਅਨ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਔਰ ਮੇਰੇ ਨਾਲ ਨੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਸਫਾਈ ਯੂਨੀਅਨ ਦੇ ਪ੍ਰਧਾਨ ਨੇ। ਸਰ, ਤੁਹਾਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਧੰਨਵਾਦ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮਿਹਰਬਾਨੀ।
ਤੇ ਸਫਾਈ ਸੇ- ਸਫਾਈ ਸੇਵਕਾਂ ਵੱਲੋਂ
ਵਾਲਮੀਕੀ ਸਫਾਈ ਸੇਵਕਾਂ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ। ਹਾਂਜੀ ਗਿੱਲ ਸਾਹਿਬ, ਅੱਜ ਦੇ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you Chumbar ਸਾਹਿਬ। ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਪੰ- ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਜਿੰਨੇ ਵੀ ਪੰਜਾਬ ਦੇ ਹੋਰ ਸਾਰੀਆਂ ਸਟੇਟਾਂ ਦੇ ਵਿੱਚ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਮੈਂ ਆਪਣੇ ਵੱਲੋਂ, ਆਪਣੇ ਸਫਾਈ ਸੇਵਕਾਂ ਵੱਲੋਂ, ਅੱਜ ਸਫਾਈ ਸੇਵਕਾਂ ਨੇ ਇੱਥੇ ਆਪਣੇ ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਉਹਨਾਂ ਨੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਦੇ ਵਿੱਚ ਲੰਗਰ ਦਾ ਆਯੋਜਨ ਕੀਤਾ ਹੈ। ਮੈਂ ਆਪਣੇ ਵੱਲੋਂ, ਆਪਣੇ ਮੁਹੱਲਾ ਰਿਸ਼ੀ ਨਗਰ ਨਗਰ ਵੱਲੋਂ, ਸ਼ਹਿਰ ਵੱਲੋਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ, ਕਿਉਂਕਿ ਜੇ ਇਦਾਂ ਦੇ ਉਪਰਾਲੇ ਅਸੀਂ ਕਰਾਂਗੇ ਤੇ ਹਰ ਆਦਮੀ ਜਿਹੜਾ ਆ ਉਹ ਇਹਨਾਂ ਦੇ ਤੋਂ ਸੇਧ ਲੈ ਕੇ ਹਰ ਆਦਮੀ ਆਪਣੇ ਨਾਲ ਜਿਹੜੇ ਹੈਗੇ ਆ ਉਹ ਉਪਰਾਲੇ ਕਰਕੇ ਔਰ ਉਹ ਇਸ ਸ਼ੋਭਾ ਯਾਤਰਾ ਦੀ ਰੌਣਕ ਨੂੰ ਜਿਹੜਾ ਵਧਾਊਗਾ ਔਰ ਸ਼ੋਭਾ ਯਾਤਰਾ ਦਾ ਤੇ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੇਗਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੇ ਹੀ ਵਾਲਮੀਕੀ ਸਮਾਜ, ਸਾਰੇ ਹੀ ਸਮਾਜ ਦੇ ਜਿੰਨੇ ਵੀ ਵਾਲਮੀਕੀ ਪ੍ਰੇਮੀ ਹੈਗੇ ਆ, ਮੈਂ ਉਹਨਾਂ ਦਾ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਬਹੁਤ ਬਹੁਤ ਧੰਨ ਧੰਨਵਾਦ ਜੀ ਗਿੱਲ ਸਾਹਿਬ ਜੀ। ਸਾਡੇ ਮਨੀਸ਼ ਧੀਰ ਜੀ ਬੀਜੇਪੀ ਆਗੂ ਨੇ, ਸਟੇਜ ਤੇ ਆਏ ਨੇ। ਸਰ, ਅੱਜ ਦੇ ਦਿਨ ਦੀਆਂ ਤੁਸੀਂ ਵੀ ਪਬਲਿਕ ਨੂੰ ਕੀ ਕਹਿਣਾ ਚਾਹੋਗੇ? ਆਜੋ ਅੱਗੇ।
ਅਸੀਂ ਤਾਂ ਪਬਲਿਕ ਨੂੰ ਇਸ ਵੇਲੇ ਸਭ ਤੋਂ ਜ਼ਿਆਦਾ ਅਸੀਂ ਵਧਾਈ ਇਸ ਗੱਲ ਦੀ ਦਿੰਦੇ ਹਾਂ ਕਿ ਅੱਜ ਜਿਹੜਾ ਸਾਡੀ ਸ੍ਰਿਸ਼ਟੀ ਜਿਹਨਾਂ ਦੇ ਕਰਕੇ ਰਚੀ ਗਈ ਹੈ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਅੱਜ ਉਹਨਾਂ ਦਾ ਪ੍ਰਗਟ ਦਿਵਸ ਹੈ। ਔਰ ਸਾਡੇ ਤੇ ਅਸੀਂ ਇਹੀ ਉਹਨਾਂ ਤੋਂ, ਮੈਂ ਪਿੱਛੇ ਵੀ ਕਿਹਾ ਕਿ ਇਨਸਾਨ ਤੋਂ ਤਾਂ ਕੀ ਉਮੀਦ ਰੱਖਣੀ ਹੈ, ਭਗਵਾਨ ਤੋਂ ਉਮੀਦ ਰੱਖਣੀ ਚਾਹੀਦੀ ਹੈ। ਤੇ ਭਗਵਾਨ ਵਾਲਮੀਕ ਮਹਾਰਾਜ ਜੀ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿੱਦਾਂ ਉਹਨਾਂ ਨੇ ਭਗਵਾਨ ਰਾਮ ਜੀ ਦਾ, ਮਹਾਰਾਮਾਇਣ ਜੀ ਦਾ ਉਹਨਾਂ ਨੇ ਉਸਾਰਨ ਕੀਤਾ ਸੀਗਾ, ਉਸੇ ਤਰ੍ਹਾਂ ਸਾਡੀ ਸ੍ਰਿਸ਼ਟੀ ਦਾ ਵੀ ਉਸੇ ਤਰ੍ਹਾਂ ਹੀ ਕਰਦੇ ਰਹਿਣ ਪਾਲਣ ਪੋਸ਼ਣ, ਤਾਂ ਕਿ ਸਾਡੀ ਜਿਹੜੀ ਆ ਬੁੱਧੀ ਹੈ ਉਹ ਇੱਕ ਪਾਸੇ ਚੰਗੀ ਸੇਧ ਵੱਲ ਹੀ ਚੱਲੇ। ਸੋ ਅਸੀਂ ਪ੍ਰਮਾਤਮਾ ਸ਼੍ਰੀ ਰਾਮ ਜੀ ਕੋਲੋਂ ਵੀ ਇਹੀ ਆਸ ਰੱਖਦੇ ਹਾਂ ਹਮੇਸ਼ਾ ਕਿ ਜਿੱਦਾਂ ਉਹ ਮਰਿਆਦਾ ਦੇ ਵਿੱਚ ਰਹਿੰਦੇ ਆ ਰਹੇ ਆ, ਉਸੇ ਤਰ੍ਹਾਂ ਸਾਨੂੰ ਵੀ ਆਪਣੇ ਪਰਿਵਾਰਾਂ ਨੂੰ ਇੱਕ ਮਰਿਆਦਾ ਦੇ ਵਿੱਚ ਰਹਿਣ ਦੀ ਸ਼ਕਤੀ ਬਖਸ਼ਣ ਔਰ ਸਾਰੇ ਸਮੁੱਚੇ ਸਮਾਜ ਨੂੰ ਹਰ ਵਰਗ ਤੋਂ ਉੱਪਰ ਉੱਠ ਕੇ ਇਸ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ। ਜਿਵੇਂ ਕਿ ਮੇਰੇ ਵੱਡੇ ਭਾਜੀ ਪਵਨ ਗਿੱਲ ਜੀ ਨੇ ਦੱਸਿਆ ਕਿ ਇਹ ਸਾਡੇ ਸ਼ਹਿਰ ਦੇ ਇੱਕ ਸਫਾਈ ਯੂਨੀਅਨ ਨੇ, ਜਿਹੜੇ ਸਾਡੇ ਸ਼ਹਿਰ ਸ਼ਹਿਰ ਨੂੰ ਸਵੱਛ ਰੱਖਣ ਵਾਲੇ ਆ, ਸਾਨੂੰ ਬਿਮਾਰੀ ਰਹਿਤ ਰੱਖਣ ਵਾਲੇ ਆ, ਉਹਨਾਂ ਨੇ ਮਿਲ ਕੇ ਉਪਰਾਲਾ ਕੀਤਾ ਕਿ ਅਸੀਂ ਅੱਜ ਲੰਗਰ ਦਾ ਆਯੋਜਨ ਕਰਨਾ। ਬਹੁਤ ਬਹੁਤ ਇਹਨਾਂ ਦੇ ਵਧਾਈ ਦੇ ਪਾਤਰ ਹੈ ਔਰ ਸ਼ੁਕਰਗੁਜ਼ਾਰ ਹੈ ਕਿ ਜਿਹੜਾ ਇਹਨਾਂ ਨੇ ਇੱਕ ਸਮਾਜ ਨੂੰ, ਸਾਡੇ ਸਾਰੇ ਵਰਗ ਨੂੰ ਇੱਕ ਨਵੀਂ ਸੇਧ ਦਿੱਤੀ ਹੈ ਕਿ ਅਸੀਂ ਆਪਣੇ ਦਮ ਦੇ ਉੱਪਰ ਵੀ ਅਸੀਂ ਇੱਦਾਂ ਦਾ ਲੰਗਰ ਦਾ ਆਯੋਜਨ ਕਰ ਸਕਦੇ ਹਾਂ ਕਿ ਜਿਹੜਾ ਇੱਕ ਸ਼ਰਧਾ ਭਾਵਨਾ ਵਾਲਾ ਹੋਵੇ, ਜਿਹਦੇ 'ਚ ਕੋਈ ਦਿਖਾਵਟ ਹੀ ਨਹੀਂ ਹੈ। ਇਹਨਾਂ ਦੀ ਭਾਵਨਾ ਨੂੰ ਸਲਾਮ ਹੈ, ਇਹਨਾਂ ਦੇ ਕੀਤੇ ਕਰਮ ਨੂੰ ਸਲਾਮ ਹੈ ਕਿ ਜਿਹਨਾਂ ਨੇ ਨਿਰਸਵਾਰਥ ਹੋ ਕੇ ਪਬਲਿਕ ਲਈ ਲੰਗਰ ਦਾ ਆਯੋਜਨ ਕੀਤਾ। ਭਗਵਾਨ ਦੇ ਚਰਨਾਂ ਦੇ ਵਿੱਚ ਇਸ ਲੰਗਰ ਦੀ ਬੜੀ ਸ਼ਲਾਘਾ ਹੈ। ਪਰ ਅਸੀਂ, ਮੇਰਾ ਛੋਟਾ ਭਰਾ, ਮੇਰਾ ਭਤੀਜਾ ਪ੍ਰਿੰਸ ਗਿੱਲ, ਇਹ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਇਹਨਾਂ ਦੀ ਜਿੰਨੀ ਇਸ ਪਰਿਵਾਰ ਦੀ ਤਾਰੀਫ ਕਰਦੀ ਹੈ ਉਨੀ ਥੋੜ੍ਹੀ ਹੈ। ਮੈਂ ਇੱਕ ਮੰਚ ਤੇ ਇੱਕ ਗੱਲ ਜ਼ਰੂਰ ਕਹਿ ਦੂੰਗਾ ਤੁਹਾਡੇ Ekta Lehar ਦੇ ਮਾਧਿਅਮ ਦੇ ਰਾਹੀਂ ਚੁੰਬਰ ਸਾਹਿਬ, ਕਿ ਇਹ ਪਵਨ ਭਾਜੀ ਮਤਲਬ ਜਿੱਦਾਂ ਮੈਂ ਆਪਣੇ ਡੈਡੀ ਦੀ, ਆਪਣੇ ਚਾਚਾ ਜੀ ਦੀ ਰਿਸਪੈਕਟ ਕਰਦਾ, ਇਹ ਮੇਰੇ ਉਸੇ ਬਰਾਬਰ ਹੈ।
ਬਿਲਕੁਲ ਜੀ,
ਅਸੀਂ ਮੰਚ ਤੇ ਠੋਕ ਕੇ ਕਹਿੰਦੇ ਆ ਜੀ ਇਸ ਗੱਲ।
ਬਹੁਤ ਬਹੁਤ ਧੰਨਵਾਦ ਜੀ।
ਔਰ ਇਹਨਾਂ ਨੂੰ ਵੀ ਸ਼ੁਭ ਕਾਮਨਾਵਾਂ, ਸਾਰੇ ਪਰਿਵਾਰਾਂ ਨੂੰ, ਸਾਰੇ ਸਮਾਜ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਸਭ ਤੋਂ ਪਹਿਲੇ ਤੇ ਮੈਂ ਨਕੋਦਰ ਦੀ ਸਮੂਹ ਸੰਗਤ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਕਿ ਅੱਜ ਮਹਰਸ਼ੀ ਵਾਲਮੀਕ ਸਵਾਮੀ ਜੀ ਦੀ ਜਯੰਤੀ ਤੇ ਸ਼ੋਭਾ ਯਾਤਰਾ ਨਿਕਲ ਰਹੀ ਹੈ ਔਰ ਸਾਰੇ ਹੀ ਨਗਰ ਨਿਵਾਸੀ ਬਹੁਤ ਧੂਮਧਾਮ ਨਾਲ ਇਹ ਮਨਾ ਰਹੇ ਹਨ, ਬਹੁਤ ਹੀ ਸ਼ਰਧਾ ਨਾਲ।
ਤੇ ਜਿਹੜੇ ਜਿਸ ਤੇ ਅਸੀਂ ਖੜੇ ਆ, ਇਹ ਲੰਗਰ ਜਿਹੜਾ ਆ, ਜਿਹੜੇ ਸਫਾਈ ਅ, ਸਫਾਈ ਸਫਾਈ ਸੇਵਕ ਹੈ ਆਪਣੇ ਇੱਥੇ ਨਕੋਦਰ ਦੇ, ਉਹਨਾਂ ਨੇ ਲਾਇਆ ਹੈ। ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਾਰੇ ਸਮੂਹ ਸੰਗਤ ਦਾ ਵੀ ਧੰਨਵਾਦ ਕਰਦਾ ਹਾਂ। ਤੇ ਮੈਂ ਇੱਕ ਵਾਰ ਫਿਰ ਸਾਰੇ ਸਮੂਹ ਦੁਨੀਆ ਦੇ, ਹਿੰਦੁਸਤਾਨ ਦੇ, ਪੰਜਾਬ ਦੇ ਤੇ ਸਾਰੇ ਅ, ਨਕੋਦਰ ਵਾਸੀਆਂ ਨੂੰ, ਪੂਰੀ ਦੁ- ਅ, ਦੁਨੀਆ ਦੇ ਵਾਸੀਆਂ ਨੂੰ ਵਧਾਈ ਦਿੰਦਾ ਜੀ ਬਹੁਤ।
ਬਹੁਤ ਬਹੁਤ ਧੰਨਵਾਦ ਜੀ। ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਆਸ਼ੀਰਵਾਦ ਲੈਣ ਲਈ ਅੱਜ ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਔਰ ਸਮਾਜਿਕ ਆਗੂ ਵੀ ਪਹੁੰਚੇ ਨੇ, ਰਾਜਨੀਤਿਕ ਪਾਰਟੀਆਂ ਦੇ ਆਗੂ ਨਾਲ। ਮਣੀ ਮਹਿੰਦਰੂ ਜੀ ਸਾਡੇ ਸ਼ਹਿਰ ਦੀ ਇੱਕ ਅ, ਨੌਜਵਾਨ ਜਿਹੜੀ ਆ ਹਸਤੀ ਆ। ਅ, ਸਰ, ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਤੇ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ ਹੋਣ। ਔਰ ਸ਼ਹਿਰ ਬੜਿਆ ਸ- ਦਾ ਪੂਰਾ ਸਹਿਯੋਗ ਆ। ਅੱਜ ਸਫਾਈ ਸੇਵਕ ਯੂਨੀਅਨ ਨੇ ਲੰਗਰ ਲਗਾਇਆ, ਬੜੀ ਸੇਵਾ ਭਾਵਨਾ ਨਾਲ ਆਇਆ ਔਰ ਸ਼ੋਭਾ ਯਾਤਰਾ ਵੀ ਬੜੀ ਦੇਖਣਯੋਗ ਆ, ਭਵਿਆ ਸ਼ੋਭਾ ਯਾਤਰਾ। ਔਰ ਅਸੀਂ ਕਹਿੰਦੇ ਕਿ ਸਾਰੇ ਰਲ ਮਿਲ ਕੇ ਸ਼ਹਿਰ ਵਾਸੀ ਨਾਲ ਰਲ ਕੇ ਸ਼ੋਭਾ ਯਾਤਰਾ ਦਾ ਹਿੱਸਾ ਬਣੋ। ਜੈ ਵਾਲਮੀਕ।
ਬਹੁਤ ਬਹੁਤ ਧੰਨਵਾਦ ਜੀ ਪ੍ਰਿੰਸ ਗਿੱਲ ਜੀ।
ਸੇਵਕਾਂ ਵੱਲੋਂ ਇਹ ਸਾਰਾ ਉਪਰਾਲਾ
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਅੱਜ ਸਫਾਈ ਯੂਨੀਅਨ ਵੱਲੋਂ ਜਿਹੜਾ ਸਵਾਗਤ ਮੰਚ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਲਗਾਇਆ ਗਿਆ ਹੈ, ਇਸ ਦੇ ਸੰਬੰਧ ਵਿੱਚ ਮੁਹੱਲਾ ਰਿਸ਼ੀ ਨਗਰ ਵੱਲੋਂ ਤੇ ਸਫਾਈ ਯੂਨੀਅਨ ਵੱਲੋਂ ਇੱਥੇ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਹੈ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਫਾਈ ਯੂਨੀਅਨ ਦਾ ਬਹੁਤ ਬਹੁਤ ਧੰਨ ਕਰਦਾ, ਸ਼ਹਿਰ ਵਾਸੀ ਦਾ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਇਹ ਸਨ ਜੂਨੀਅਰ ਗੱਲ, ਮੇਰਾ ਵੀਰ, ਛੋਟਾ ਵੀਰ, ਕਿਉਂਕਿ ਇਹ ਨੌਜਵਾਨ ਆ, ਕੋਈ ਭਗਵਾਨ ਵਾਲਮੀਕੀ ਮਹਾਰਾਜ ਦਾ ਪੂਰਾ ਆਸ਼ੀਰਵਾਦ ਆ ਔਰ ਪੂਰੇ ਪਰਿਵਾਰ ਤੇ ਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਅੱਜ ਦੇ ਦਿਨ ਦੀਆਂ ਸਾਡੀ ਏਕਤਾ ਲਹਿਰ ਅਦਾਰੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਆਸ ਕਰਦੇ ਹਾਂ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜੋ ਹੱਥ 'ਚ ਕਲਮ ਆ, ਉਹਨਾਂ ਨੂੰ ਦੇਖਦੇ ਹੋਏ ਸਾਡਾ ਅੱਜ ਅ, ਦਿਲ ਕਰਦਾ ਕਿ ਸਾਡੇ ਸਾਰੇ ਬੱਚੇ ਜਿਹੜੇ ਆ ਬਾ- ਅ, ਬਾ- ਸਾਹਿਬ ਸ਼੍ਰੀ ਕ- ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਨੂੰ ਅਪਣਾਉਣ ਤੇ ਸਾਹਿਬ ਅ, ਬ- ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਹੱਥ ਦਿੱਤੀ ਹੋਈ ਜਿਹੜੀ ਕਲਮ ਆ, ਉਹਨੂੰ ਪਹਿਚਾਨਣ ਔਰ ਆਉਣ ਵਾਲੇ ਦਿਨਾਂ ਵਿੱਚ ਆਪਣੀਆਂ ਤਰੱਕੀਆਂ ਕਰਨ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।